ਭੈਣੇ, ਬਣ ਗਈ ਰੋਟੀ?
ਹਾਂਜੀ ਵੀਰੇ, ਲਿਆਵਾਂ ਪਾ ਕੇ?
ਨਹੀਂ ਭੈਣੇ, ਮੈਂ ਖੇਤ ਜਾ ਕੇ ਖਾ ਲੂੰਗਾ।
ਚੱਲ ਕੋਈ ਨਾ ਵੀਰੇ, ਠੀਕ ਆ।
ਠੀਕ। ਮੱਕੀ ਵੀ ਹੋਈ ਪਈ ਹੈ ਤਿਆਰ ਚਾਰ ਪਾਉਣ ਖਾਤਰ। ਚੱਲ ਘਰੇ ਚੱਲਦੇ ਆਂ, ਦੇਖਦੇ ਆਂ ਧੀ ਖਾਤਰ ਵੀ ਘਰੋਂ ਭੈਣ ਦਾ ਫੋਨ ਆਇਆ ਸੀ।
ਨਹੀਂ ਬਾਈ,
ਗੁਰੀ ਵੀ ਆ ਗਿਆ। ਚੱਲ ਚੱਲਦੇ ਦੀ ਗੱਲ ਸੁਣ ਕੇ।
ਕੀ ਹਾਲ ਨੇ ਬਾਈ?
ਵਧੀਆ ਬਈ, ਆ ਬਹਿ ਜਾ।
ਹੋਰ ਫਿਰ ਸਭ ਠੀਕ ਨੇ?
ਹਾਂ ਹਾਂ ਬਾਈ, ਵਧੀਆ ਵਧੀਆ, ਤੂੰ ਦੱਸ।
ਹੋਰ ਅੱਜ ਕੱਲ੍ਹ ਕੀ ਕਰਦਾ ਹੁਣ?
ਕੁਛ ਨਹੀਂ ਬਾਈ, ਬਸ ਆਹੀ ਕੰਮ ਕਾਜ ਖੇਤ ਦੇ।
ਅੱਛਾ, ਤੇ ਸੱਚ ਆਪਣੀ ਭੈਣ ਦਾ ਰਿਸ਼ਤਾ ਕਰਤਾ?
ਨਾ ਇਹ ਕਰਿਆ ਨਹੀਂ ਬਾਈ ਯਾਰ।
ਅੱਛਾ, ਕਿਵੇਂ, ਕਿਹੋ ਜਿਹਾ ਮੁੰਡਾ ਲੱਭਦੇ ਹੋ?
ਬਸ ਵਧੀਆ ਹੋਇਆ ਉਹਦੇ ਵਰਗਾ ਪਰਿਵਾਰ ਬਾਈ।
ਅੱਛਾ, ਯਾਰ ਮੇਰੀ ਨਿਗਾਹ 'ਚ ਨਾ ਇੱਕ ਮੁੰਡਾ ਹੈਗਾ।
ਅੱਛਾ ਬਾਈ।
ਵਧੀਆ, ਮਤਲਬ ਵੀ ਕੋਈ ਨਸ਼ਾ ਪਤਾ ਨਹੀਂ ਕਰਦਾ।
ਠੀਕ ਹੈ ਠੀਕ ਹੈ।
ਵਧੀਆ ਸਿੰਪਲ ਲੁੱਕ ਆ ਮੁੰਡੇ ਦੀ, ਠੀਕ ਹੈ।
ਹਮ, ਅੱਛਾ ਓਕੇ।
ਤੇ ਬਾਕੀ ਉਹਦੀ ਮਾਂ ਤਾਂ ਹੈ ਨਹੀਂ ਗੀ, ਠੀਕ ਆ, ਬਾਪੂ ਹੈਗਾ ਉਹਦਾ।
ਠੀਕ ਹੈ ਬਾਈ, ਠੀਕ ਹੈ ਬਾਈ।
ਤੇ ਪਰਿਵਾਰ ਬਹੁਤ ਵਧੀਆ, ਮਤਲਬ ਮੁੰਡਾ ਸ਼ਰੀਫ ਆ ਬਈ, ਵਧੀਆ, ਠੀਕ ਆ, ਵਧੀਆ ਤਸੱਲੀ ਵਾਲੇ ਪਰਿਵਾਰ ਆ।
ਠੀਕ ਹੈ ਬਾਈ।
ਬਾਕੀ ਤੈਨੂੰ ਫੋਟੋ ਦਿਖਾਉਣਾ ਮੁੰਡੇ ਦੀ ਹੈ।
ਠੀਕ ਹੈ, ਦਿਖਾ ਦੇ।
ਆਹ ਦੇਖ ਬਈ, ਆਹ ਮੁੰਡਾ।
ਠੀਕ ਹੈ ਬਾਈ, ਮੁੰਡਾ ਤਾਂ ਬਾਕੀ ਬਸ ਬਾਈ ਪਰਿਵਾਰ ਆਪਣੇ ਵਰਗਾ ਹੋਵੇ ਬਸ।
ਨਾ ਨਾ ਵੀ ਪਰਿਵਾਰ ਵਧੀਆ ਗਾ, ਜ਼ਿੰਮੇਵਾਰੀ ਆਪਣੀ ਪੂਰੀ ਬਈ, ਇਹੋ ਜਿਹੀ ਗੱਲ ਨਹੀਂ ਗੀ।
ਹਾਂ ਠੀਕ ਹੈ ਬਾਈ, ਕੋਈ ਨਾ ਕਰ ਲਾਂਗੇ ਰਹਿ ਬਾਈ।
ਆਪਣੀ ਕੁੜੀ, ਆਪਣੀ ਭੈਣ ਰਾਜ ਕਰੂਗੀ ਉੱਥੇ, ਠੀਕ ਆ।
ਹਾਂ ਨਾ ਬਾਈ, ਕਰ ਲਾਂਗੇ ਘਰੇ ਰਹਿ, ਕੋਈ ਨਾ ਬਾਈ।
ਬਾਕੀ ਆਣਾ ਆਪਣੀ ਕੁੜੀ ਸਿਆਣੀ ਆ, ਮੈਨੂੰ ਪਤਾ ਆ, ਤਾਂ ਕਰਕੇ ਮੈਨੂੰ ਚੱਲ ਆਪਾਂ ਵਧੀਆ ਚੰਗੇ ਪਰਿਵਾਰ 'ਚ ਕਰਾ ਦਈਏ।
ਹਾਂ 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 ਬਾਈ। ਹਾਂ ਬਾਈ, ਉਹ ਤਾਂ ਗੱਲ ਹੈਗੀ ਆ। ਕੋਈ ਨਾ ਦੱਸਾਂਗੇ ਬਾਈ ਰਹਿ ਕਰਕੇ।
ਚੱਲ ਠੀਕ ਆ ਬਾਈ, ਠੀਕ ਆ ਬਾਈ, ਚੱਲ।
ਠੀਕ ਹੈ ਬਾਈ। ਪਤਾ ਨਹੀਂ ਲੱਗਿਆ ਕਦੋਂ ਭੈਣ ਮਟਿਆਰ ਹੋ ਗਈ। ਕੱਲ ਐਡੀ ਕੁ ਸੀ, ਹੁਣ ਵੱਡੀ ਹੋ ਗਈ। ਚਲੋ ਕਰਦੇ ਆ ਘਰੇ ਜਾ ਕੇ ਰਹੇ ਤੇ ਵਿਆਹੁਣੀ ਸੀ।
ਹਾਂਜੀ ਵੀਰੇ।
ਪਾਣੀ ਲੈ ਕੇ ਆਓ ਬਾਈ।
ਆਈ। ਲਓ ਵੀਰੇ ਪਾਣੀ। ਆ ਗਏ ਵੀਰੇ ਖੇਤੋਂ?
ਹਾਂ ਬਾਈ ਆ ਗਿਆ। ਪਹਿਲਾਂ ਬਾਈ ਗੱਲ ਕਰਨੀ ਸੀ।
ਹਾਂਜੀ ਵੀਰੇ।
ਮੇਰੇ ਰਿਸ਼ਤਾ ਆਇਆ ਸੀ ਤੇਰੇ ਲਈ।
ਮੇਰੇ ਲਈ ਵੀਰੇ?
ਹਾਂ ਬਾਈ, ਵ- ਵਧੀਆ ਦੱਸਦੇ ਨੇ ਟਿਕਾਣਾ, ਚੰਗਾ ਮੁੰਡਾ ਸੋਹਣਾ ਦੱਸਦੇ ਨੇ।
ਵੀਰੇ, ਇੰਨੀ ਕਾਹਲੀ ਕੀ ਹੈ ਵਿਆਹ ਦੀ?
ਉਹਨਾਂ ਭੈਣੇ ਵਿਆਹ ਤਾਂ ਕਰਨੀ ਆ।
ਵੀਰੇ, ਫਿਰ ਜੇ ਮੇਰਾ ਵਿਆਹ ਹੋ ਗਿਆ, ਤੁਸੀਂ ਇਕੱਲੇ ਕਿਵੇਂ ਰਹੋਗੇ? ਰੋਟੀ ਪਾਣੀ ਕੌਣ ਕਰਿਆ ਕਰੂ?
ਕੋਈ ਨਾ ਭਾਈ, ਮੈਂ ਦੱਸ ਹੀ ਸਾਰ ਦੂੰਗਾ।
ਚਲੋ ਵੀਰੇ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਲਓ।
ਠੀਕ ਹੈ ਬਾਈ।
ਤੁਸੀਂ ਜਮਾ ਟੈਨਸ਼ਨ ਨਾ ਲਓ ਯਾਰ, ਤੁਹਾਡਾ ਉਹ ਆਪਦਾ ਘਰ ਆ, ਮੈਂ ਤੁਹਾਨੂੰ ਖੁਸ਼ ਰੱਖੂੰਗਾ ਹਮੇਸ਼ਾ, ਤੁਸੀਂ ਬੇਫਿਕਰ ਹੋ ਜਾਓ।
ਠੀਕ ਹੈ ਠੀਕ ਹੈ ਜੀ।
ਹੋਰ ਬੋਲੋ।
ਬਸ ਕੁਛ ਨਹੀਂ। ਲੁੱਕ ਚੇਂਜ ਹੋ ਜਾਂਦੀ ਕੁੜੀ ਦੀ ਲੁੱਕ ਨਹੀਂ, ਇਹ ਚੀਜ਼ ਹੁੰਦੀ ਹੈ।
ਲੈ ਜਸਵੰਤ ਕੁਰੇ, ਜੇ ਤੂੰ ਹੁੰਦੀ ਨਾ, ਮੈਨੂੰ ਇਹ ਸਾਰਾ ਕੁਝ ਕਰਨ ਦੀ ਲੋੜ ਨਹੀਂ ਸੀ, ਪਰ ਅੱਜ ਮੈਨੂੰ ਕਰਨਾ ਪੈ ਰਿਹਾ ਸਾਰਾ ਕੁਝ। ਰੱਬ ਨੇ ਕਿਉਂ ਕਰਿਆ ਇਹ, ਕਿਉਂ ਬੈਰੀ ਬਣਿਆ ਮੇਰਾ? ਚੱਲ ਮੈਂ ਦੇਖਦਾ ਨਾ, ਉਹ ਆ ਗਏ ਹੁਣ। ਤੇਰੇ ਵਾਲੇ ਕਾਰ ਵਿਹਾਰ ਅੱਜ ਮੈਨੂੰ ਕਰਨੇ ਪੈ ਰਹੇ ਆ। ਜੇ ਰੱਬ ਰੱਬ ਥੋੜ੍ਹਾ ਜਿਹਾ ਸਮਾਂ ਦੇ ਦਿੰਦਾ ਤੈਨੂੰ, ਕੀ ਘੱਟ ਜਾਂਦਾ ਉਹਦਾ ਕੁਛ? ਚੱਲ ਠੀਕ ਆ, ਮੈਂ ਲੈ ਜਵਾਕ ਆ ਗਏ। ਜਿਉਂਦੇ ਰਹੋ ਪੁੱਤ। ਹੋਰ ਠੀਕ ਹੈ ਪੁੱਤ?
ਹਾਂਜੀ।
ਕਿੰਨਾ ਟਾਈਮ ਹੋ ਗਿਆ? ਛੇ ਵੱਜ ਗਏ। ਸੱਤੀ,
ਹਾਂ।
ਉੱਠ ਜਾਓ, ਟਾਈਮ ਕਿੰਨਾ ਹੋ ਗਿਆ?
ਉੱਠਦਾ ਯਾਰ, ਮੈਨੂੰ ਚਾਹ ਬਣਾ ਲਓ।
ਚਲ ਕੋਈ ਨਾ, ਮੈਂ ਚਾਹ ਬਣਾ ਕੇ ਲਿਆਉਣੀ ਆ, ਫਿਰ ਤੁਸੀਂ ਇੰਨਾ ਟਾਈਮ ਉੱਠ ਜਾਓ।
ਠੀਕ ਹੈ।
ਮੈਂ ਕਰਦੀ ਹਾਂ, ਚਾਹ ਬਣਾ ਲੈਂਦੀ ਹਾਂ, ਨਾਲੇ ਬਾਪੂ ਜੀ ਨੂੰ ਦਿੰਦੀ ਹਾਂ, ਨਾਲੇ ਉਹਨਾਂ ਨੂੰ ਇਹ ਉੱਠ ਜਾਣਗੇ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋ ਠੀਕ ਹੈ?
ਹਾਂਜੀ, ਆ ਲਓ ਬਾਪੂ ਜੀ ਤੁਹਾਡੀ ਚਾਹ।
ਠੀਕ ਧਰ ਦੋ। ਉਹ ਸੱਤੀ ਨੀ ਉੱਠਿਆ ਪੁੱਤ?
ਉੱਠ ਕੇ ਸੀ, ਉਹਨਾਂ ਨੂੰ ਚਾਹ ਦੇਣ ਚੱਲੀ ਸੀ ਬਾਪੂ ਜੀ।
ਚੱਲ ਚਾਹ ਦੇ ਦੇ ਪੁੱਤ ਉਹਨੂੰ, ਮਾੜਾ ਕਹਿ ਦੇ ਦੇਂਗਾ ਵੀ ਖੇਤ ਜਾਏਗਾ, ਮੋਟਰ ਛੱਡੀ ਹੋਈ ਹੈ।
ਕੋਈ ਗੱਲ ਨਹੀਂ ਬਾਪੂ ਜੀ, ਮੈਂ ਕਹਿ ਦਿੰਦੀ ਹਾਂ।
ਹਾਂ, ਉਹਨੂੰ ਕਹ ਪਾਣੀ ਬਦਲਿਆ ਹੋਊਗਾ।
ਕੋਈ ਗੱਲ ਨਹੀਂ ਜੀ, ਕਹਿ ਦਿੰਦੀ
ਠੀਕ ਹੈ ਪੁੱਤ। ਇੱਕ ਮਿੰਟ ਪੁੱਤ, ਗੱਲ ਸੁਣੀ।
ਹਾਂ। ਹਾਂਜੀ ਬਾਪੂ ਜੀ।
ਤੇ ਇੱਕ ਆਹ ਨਾ, ਆਹ ਲਓ ਚਾਬੀ, ਇਹ ਹੁਣ ਤੁਸੀਂ ਸੰਭਾਲਣੀ ਹੈ।
ਨਹੀਂ ਨਹੀਂ ਬਾਪੂ ਜੀ, ਮੈਂ ਕਿਵੇਂ ਸੰਭਾਲ ਸਕਦੀ ਹਾਂ?
ਨਹੀਂ ਪੁੱਤ, ਤੂੰ ਵੀ ਮੇਰੇ ਕੁੜੀਆਂ ਵਰਗੀ ਹੈ, ਠੀਕ ਹੈ? ਮੈਨੂੰ ਇਹ ਚੀਜ਼ ਤੋਂ ਯਾਦ ਕਰ ਹੁਣ।
ਚਲੋ ਕੋਈ ਗੱਲ ਨਹੀਂ।
ਸਾਰਾ ਤੋਂ ਤੇ ਉਹ ਤਾਂ ਹੈ ਨਹੀਂ ਕਿਸੇ ਕੰਮ ਦਾ, ਤੁਸੀਂ ਧਿਆਨ ਰੱਖਣਾ, ਠੀਕ ਹੈ?
ਠੀਕ ਹੈ ਬਾਪੂ ਜੀ।
ਚੱਲ ਉਹਨੂੰ ਖਾ ਦੇ ਪੁੱਤ, ਉਹਨੂੰ ਕਹਿ ਦਿਓ ਚੰਗਾ।
ਹਾਂਜੀ ਬਾਪੂ ਜੀ।
ਠੀਕ ਆ, ਉਹਨੂੰ ਕਹਿ ਦਿਓ ਵੀ ਪਾਣੀ ਛੱਡਿਆ ਹੋਊਗਾ, ਮੋਟਰ ਛੱਡੀ ਹੋਈ ਹੈ।
ਸੱਤੀ, ਆ ਲਓ, ਉੱਠ ਕੇ ਚਾਹ ਪੀ ਲਓ।
ਹੂੰ। ਰੱਖ ਦੋ, ਪੀਣਾ ਯਾਰ ਮੈਂ।
ਤੇ ਨਾਲੇ ਬਾਪੂ ਜੀ ਨੇ ਕਿਹਾ ਵੀ ਖੇਤ ਜਾ ਆਇਓ, ਉਹਨਾਂ ਨੇ ਮੋਟਰ ਛੱਡੀ ਹੋਈ ਆ।
ਅੱਛਾ, ਕੋਈ ਨਾ, ਜਾਨਾ ਮੈਂ।
ਹੂੰ, ਆ ਲਓ, ਮੈਂ ਚਾਹ ਰੱਖ ਦਿੰਦੀ ਹਾਂ। ਨਾਲੇ ਮੈਂ ਸੋ- ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਬਾਪੂ ਜੀ ਨੇ ਮੈਨੂੰ ਅੱਜ ਹੀ ਚਾਬੀਆਂ ਫੜਾਤੀਆਂ ਘਰ ਦੀਆਂ।
ਕੋਈ ਨਾ, ਤੁਸੀਂ ਕੋਲ ਰੱਖੋ ਯਾਰ ਫਿਰ।
ਮੈਂ ਇਹ ਕਹਿੰਦੀ ਸੀ ਵੀ ਲੋਕ ਕੀ ਕਹਿਣਗੇ ਵੀ ਆਉਣ ਸਾਰੀ ਕੁੰਜੀ ਮੁਖਤਿਆਰ ਬਣ ਗਈ ਘਰ ਦੀ।
ਯਾਰ ਵਿਸ਼ਾਲੀ, ਤੁਹਾਡਾ ਘਰ ਹੈ ਇਹ, ਤੁਸੀਂ ਰੱਖੋਗੇ ਹੁਣ ਚਾਬੀਆਂ ਕੋਲ, ਤੁਸੀਂ ਸੰਭਾਲੋ ਘਰ ਨੂੰ ਸਾਰੇ ਨੂੰ। ਲੋਕਾਂ ਤੋਂ ਕੀ ਲੈਣਾ, ਤੁਹਾਡਾ ਘਰ ਹੈ ਇਹ।
ਠੀਕ ਹੈ ਜੀ।
ਲੋਕਾਂ ਦੀ ਟੈਨਸ਼ਨ ਨਹੀਂ ਲੈਣੀ।
ਠੀਕ ਹੈ, ਚਲੋ ਤੁਸੀਂ ਚਾਹ ਪੀ ਕੇ ਬਾਹਰ ਆ ਜਾਓ।
ਓਕੇ।
ਚੱਲ ਭਾਂਡਿਆਂ ਦਾ ਕੰਮ ਨਿਬੜਿਆ, ਹੁਣ ਐਂ ਕਰਦੀ ਹਾਂ, ਨਾਲ ਤਾਂ ਮੈਂ ਨੂੰ ਪਾਣੀ ਪੈ ਆਉਣੀ ਆ, ਨਾਲੇ ਅੰਦਰ ਕਰ ਆਉਣੀ ਆ। ਧੁੱਪ ਵੀ ਕਿੰਨੀ ਚੜ੍ਹੀ।
ਸ਼ਾਲੀ, ਕੀ ਕਰੀ ਜਾਂਦੇ ਹੋ?
ਕੁਛ ਨਹੀਂ ਜੀ, ਡੰਗਰਾਂ ਦਾ ਕੰਮ ਕਰ ਰਹੀ ਸੀ।
ਅੱਛਾ, ਚੱਲ ਮੈਂ ਖੇਤ ਜਾ ਆਇਆ ਵਾਂ।
ਤੇ ਰੋਟੀ ਤਾਂ ਖਾ ਜਾਂਦੇ।
ਰੋਟੀ ਤੁਸੀਂ ਬਣਾ ਲਓ, ਮੈਂ ਆ ਕੇ ਖਾਣਾ। ਠੀਕ ਆ, ਮੈਂ ਮੋਟਰ ਤੇ ਨਹੀਂ, ਖੇਤ ਜਾਇਆ ਵਾਂ ਮਾੜਾ ਜਿਹਾ।
ਚਲੋ ਕੋਈ ਨਾ। ਠੀਕ ਹੈ, ਜਲਦੀ ਆ ਜਾਓ।
ਠੀਕ ਹੈ, ਤੇ ਤੁਸੀਂ ਬਾਪੂ ਨੂੰ ਫੜਾ ਦਿਓ ਰੋਟੀ ਬਣਾ ਕੇ, ਮੈਂ ਆ ਕੇ ਖਾ ਲੈਂਦਾ।
ਹਾਂ ਕੋਈ ਠੀਕ ਹੈ ਜੀ। ਚੱਲ ਮੈਂ ਕਰਦੀ ਹਾਂ, ਬਾਪੂ ਜੀ ਨੂੰ ਕਹਿਣੀ ਆ ਵੀ ਸਬਜ਼ੀ ਲਿਆ ਦੇਣਗੇ, ਫਿਰ ਰੋਟੀ ਟਾਈਮ ਨਾਲ ਬਣ ਜੂ, ਨਾਲੇ ਉਹਨੂੰ ਸੱਤੀ ਆ ਜਾਊਗਾ। ਬਾਪੂ ਜੀ, ਮੈਂ ਤੁਹਾਨੂੰ ਇਹ ਕਹਿੰਦੀ ਸੀ ਸਬਜ਼ੀ ਲਿਆ ਦਿੰਦੇ।
ਹਾਂ ਪੁੱਤ। ਚੱਲ ਕੋਈ ਨੀ ਪੁੱਤ, ਮੈਂ ਲਿਆਉਣਾ ਸਬਜ਼ੀ, ਤੁਸੀਂ ਕੰਮ ਇੰਨੇ ਹੋਰ ਕਰ ਲਓ, ਮੈਂ ਲਿਆਉਣਾ ਕੋਈ ਨੀ।
ਹਾਂਜੀ, ਫਿਰ ਮੈਂ ਕਿਹਾ ਮੈਂ ਰੋਟੀ ਬਣਾ ਦਿੰਦੀ ਉਹਨਾਂ ਟਾਈਮ।
ਕੋਈ ਨਾ ਪੁੱਤ।
ਠੀਕ ਹੈ ਜੀ।
ਲੈ ਕੰਮ ਕਾਰ ਤਾਂ ਨਿਬੜ ਗਏ, ਹੁਣ ਐਂ ਕਰਦੀ ਹਾਂ ਵੀਰੇ ਨੂੰ ਕਰਦੀ ਹਾਂ ਫੋਨ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਮੈਂ ਠੀਕ ਹਾਂ, ਤੁਸੀਂ ਦੱਸੋ? ਬਸ ਜੀ ਤਾਂ ਲਾਉਣਾ ਹੀ ਪਊਗਾ। ਹੋਰ ਤੁਸੀਂ ਦੱਸੋ, ਠੀਕ ਹੋ? ਹਾਂਜੀ ਹਾਂਜੀ ਵੀਰੇ, ਮੈਂ ਵੀ ਹੁਣੇ ਕੰਮ ਕਰਨ ਨਿਬੇੜ ਕੇ ਬੈਠੀ ਸੀ। ਨਹੀਂ ਨਹੀਂ ਵੀਰੇ, ਤੁਸੀਂ ਜਮਾਂ ਬੇਫਿਕਰ ਹੋ ਜਾਓ, ਮੈਂ ਇੱਥੇ ਵੀ ਇਹਨੂੰ ਆਪਦਾ ਘਰ ਬਣਾ ਕੇ ਰੱਖੂੰਗੀ। ਹਾਂਜੀ ਹਾਂਜੀ, ਤੁਹਾਨੂੰ ਕਿਸੇ ਗੱਲ ਦਾ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ। ਹਾਂਜੀ ਵੀਰੇ, ਕੋਈ ਗੱਲ ਨਹੀਂ ਵੀਰੇ, ਜਦੋਂ ਵੀ ਤੁਹਾਨੂੰ ਲੋੜ ਹੋਵੇ ਨਾ ਮੈਨੂੰ ਫੋਨ ਕਰ ਦਿਓ, ਦਿਨ ਰਾਤ ਨਾ ਦੇਖਿਓ। ਹਾਂ ਵੀਰੇ, ਇਹ ਤਾਂ ਗੱਲ ਦਾ ਮੈਨੂੰ ਪਤਾ ਹੀ ਆ, ਤੁਹਾਡੇ ਕੋਲ ਕਿਹੜਾ ਕੋਈ ਹੈਗਾ ਗਾ, ਤੁਸੀਂ ਵੀ ਤਾਂ ਇਕੱਲੇ ਹੀ ਹੋ ਘਰੇ। ਚੱਲ ਕੋਈ ਨਾ ਵੀਰੇ, ਠੀਕ ਹੈ ਵੀਰੇ, ਠੀਕ ਆ। ਵੀਰੇ ਦਾ ਵੀ ਵਿਚਾਰੇ ਦਾ ਔਖਾ ਹੀ ਹੋ ਗਿਆ, ਇਕੱਲਾ ਰਹਿ ਗਿਆ, ਹੁਣ ਮੈਨੂੰ ਉਹਦੀ ਫਿਕਰ ਮਾਰਦੀ ਆ। ਚੱਲ ਕੋਈ ਨਾ, ਥੋੜੇ ਦਿਨ ਤੱਕ ਗੇੜਾ ਮਾਰਿਓ।
ਵਿਸ਼ਾਲੀ ਪੁੱਤ।
ਹਾਂਜੀ ਬਾਪੂ ਜੀ, ਲੈ ਆਏ ਸਬਜ਼ੀ?
ਲੈ ਪੁੱਤ ਸਬਜ਼ੀ। ਹਾਂ ਤੇ ਸ- ਹਾਂ ਲਿਆ ਪੁੱਤ ਪਾਣੀ।
ਪਾਣੀ ਲਿਆ।
ਲੈ ਪੁੱਤ।
ਲਓ ਬਾਪੂ ਜੀ ਪਾਣੀ।
ਤੇ ਉਹ ਸੱਤੀ ਨੂੰ ਕਰ ਲਿਆ ਸੀ ਪੁੱਤ ਫੋਨ?
ਹਾਂਜੀ ਬਾਪੂ ਜੀ, ਬਸ ਆਉਂਦੇ ਹੀ ਹੋਣਗੇ ਉਹ ਵੀ ਖੇਤੋਂ।
ਠੀਕ ਹੈ, ਵਾਹਵਾ ਟਾਈਮ ਹੋ ਗਿਆ ਉਹਨੂੰ ਗਏ ਨੂੰ, ਉਹਨੂੰ ਫੋਨ ਕਰ ਲਿਓ ਮਾੜਾ ਜਿਹਾ।
ਹਾਂਜੀ ਕੋਈ ਨਾ, ਮੈਂ ਕਰ ਦਿੰਦੀ ਹਾਂ।
ਠੀਕ ਹੈ ਪੁੱਤ।
ਵਿਸ਼ਾਲੀ, ਪਾਣੀ ਲੈ ਕੇ ਆਓ ਯਾਰ।
ਹਾਂਜੀ। ਲਿਆਣੀ। ਆਲੂ ਸੱਤੀ ਪਾਣੀ।
ਲਓ ਜੀ, ਬਹਿ ਜਾ।
ਕਰਿਆ ਮੋਟਰ ਬੰਦ?
ਹਾਂ ਹਾਂ, ਮੈਂ ਕਰਿਆ ਥੋੜਾ।
ਚਲ ਤੁਸੀਂ ਬੈਠੋ ਫਿਰ, ਮੈਂ ਰੋਟੀ ਲਿਆਉਣੀ ਆ।
ਹਾਂ ਓਕੇ, ਰੋਟੀ ਬਣਾਓ ਚਲੋ।
ਵਿਸ਼ਾਲੀ, ਰੋਟੀ ਮੈਂ ਖਾ ਲਈ, ਭਾਂਡੇ ਚੱਕ ਲੈ ਅੰਦਰ।
ਹਾਂਜੀ, ਕੋਈ ਗੱਲ ਨਹੀਂ, ਚੱਕ ਲੈਣੀ ਆ।
ਆ ਸੁੱਖ ਦਾ ਫੋਨ ਕਿਵੇਂ ਆ ਗਿਆ ਯਾਰ? ਹੈਲੋ, ਹਾਂ ਸੁੱਖ, ਕਿਵੇਂ ਆ? ਵਧੀਆ ਵਧੀਆ, ਠੀਕ ਹੈ। ਤੂੰ ਦੱਸ, ਹੋਰ ਘਰ ਪਰਿਵਾਰ ਠੀਕ ਨੇ ਸਾਰੇ? ਅੱਛਾ ਅੱਛਾ, okay okay okay. Party party ਕਰਦਾ ਯਾਰ, ਪਾਰਟੀ ਦੀ ਕੀ ਗੱਲ ਆ? ਅੱਛਾ, ਕੋਈ ਨਾ, ਅੱਜ ਮਿਲਦੇ ਆ ਸ਼ਾਮ ਨੂੰ ਫਿਰ ਆਪਾਂ। ਹਾਂ, ਕੋਈ ਗੱਲ ਨਹੀਂ, ਮੈਂ ਆਉਣਾ ਸ਼ਾਮ ਨੂੰ, ਆਉਣਾ ਮੈਂ ਸ਼ਾਮ ਨੂੰ, ਮਿਲਦੇ ਆ। ਓਕੇ ਓਕੇ ਓਕੇ, ਠੀਕ। ਸ਼ਾਮ ਨੂੰ ਜਾਣਾ। ਸੁੱਖ ਦਾ ਫੋਨ ਆਈ ਜਾਂਦਾ ਯਾਰ।
ਕੀ ਹਾਲ ਆ ਬਾਈ?
ਠੀਕ ਆ, ਹੋਰ ਸੁੱਖ ਕਿਵੇਂ ਆ?
ਵਧੀਆ ਵਧੀਆ।
ਹੋਰ ਠੀਕ ਹੈ?
ਹਾਂ, ਹੋਰ ਘਰੇ ਪਰਿਵਾਰ ਠੀਕ ਆ?
ਵਧੀਆ ਵਧੀਆ ਜਮਾ ਓਕੇ, ਤੂੰ ਦੱਸ।
ਹੋਰ ਵਧੀਆ। ਵਿਆਹ ਕਰਾ ਲਿਆ, ਵਧਾਈਆਂ ਚੱਲ ਤੈਨੂੰ।
ਹੈਂ, ਵਧਾਈਆਂ ਬਈ, ਰੱਬ ਸੋਨੂੰ ਵੀ ਵਧਾਵੇ।
ਹੋਰ ਪਾਰਟੀ ਪੂਲਟੀ ਫਿਰ?
ਹਾਂ, ਪਾਰਟੀ ਕਰਦਾ ਨੇ ਯਾਰ, ਪਾਰਟੀ ਕੋਈ ਚੱਕਰ ਹੈ?
ਹੋਰ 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 ਠੀਕ ਆ।
ਹਾਂ, ਹੋਰ ਦੱਸ, ਠੀਕ ਹੈ?
ਹਾਂ, ਹੋਰ ਫਿਰ ਕਿਵੇਂ ਰਹਿੰਦੀ ਆ ਭਰਜਾਈ ਆਪਣੀ?
ਪਾਰਟੀ ਕਰਦੇ ਨੇ ਬਈ, ਭਰਾਵਾਂ ਨਾਲ ਹੀ ਹੁੰਦਾ ਸਾਰਾ ਕੁਛ ਹੈ। ਹਾਂ ਹਾਂ, ਵਧੀਆ ਜਮਾ ਬਈ, ਓਕੇ ਆ।
ਵਧੀਆ ਜਮਾ।
ਹਾਂ,
ਚੱਲ, ਹੋਰ ਕੱਲਾ ਜੀ ਬੈਠਾ ਤੇਰੇ?
ਬਸ ਯਾਰ ਮੈਂ ਉਹੀ ਬਹਿ ਗਿਆ, ਮੈਂ ਕਿਹਾ ਚੱਲ।
ਪਾਰਟੀ ਕਹਿੰਦਾ ਤੂੰ ਤਾਂ ਖਾਲੀ ਬੈਠਾ ਜਮਾ।
ਉਹ ਲੈ, ਤੇਰੇ ਵਾਸਤੇ ਵੀ ਥੋੜਾ ਯਾਰ, ਅੰਦਰੋਂ ਪਿਆ ਸਮਾਨ ਚੱਕ ਕੇ ਲਿਆ।
ਹੈਂ?
ਸਮਾਨ ਚੱਕ ਲੈ, ਅੰਦਰ ਪਿਆ, ਚੱਕ ਲੈ ਅੰਦਰ।
ਸਾਰਾ ਦੀ ਗਾੜੀ ਲਈ ਫਿਰਦਾ ਹੈ।
ਹਾਂ, ਕੋਈ ਨਾ ਕੋਈ ਨਾ, ਪਾਰਟੀ ਕਰਾਂਗੇ ਤੁਹਾਨੂੰ ਯਾਰ। ਤਾਂ ਉੱਪਰ ਹੀ ਰੱਖ ਲੈ, ਕੋਈ ਨਾ।
ਲੈ ਫਿਰ ਚੱਕ
ਬਸ ਬਸ, ਚੱਕ, ਕੋਈ ਨਾ, ਲਾ ਤੂੰ ਲਾ ਤੂੰ ਪਹਿਲਾਂ ਲਾ ਤੂੰ, ਕੋਈ ਕੋਈ ਚੱਕਰ ਨਹੀਂ।
ਲਾ ਤੂੰ ਵੀ।
ਚੱਕ ਚੱਕ, ਲਾ ਲਾ ਲਾ, ਚੱਕ ਲੈ।
ਆ ਫੜ ਕੇ ਰੱਖ। ਲੈ ਫਿਰ ਚੱਕ ਫਿਰ, ਲਾ ਤੂੰ ਨਾ।
ਚੱਕ।
ਹੋਰ ਫਿਰ ਘਰ ਪਰਿਵਾਰ ਠੀਕ ਰਹਿੰਦਾ ਜਮਾ?
ਜਮਾ ਓਕੇ, ਜਮਾ ਓਕੇ ਆ।
ਚਲੋ,
ਤੂੰ ਦੱਸ।
ਹੋਰ ਵਧੀਆ ਵਧੀਆ।
ਅੱਛਾ, ਕੀ ਕਰਦਾ ਹੁਣ? ਕਿਤੇ ਆਈ ਨਹੀਂ ਹੁਣ ਖੇਤ?
ਕੁਛ ਨਹੀਂ, ਬਸ ਇੱਥੇ ਹੀ ਕੰਮ ਧੰਦੇ ਚ।
ਅੱਛਾ, ਚਲੋ ਕੰਮ ਤਾਂ ਕਰਨਾ ਹੀ ਆ।
ਹੋਰ ਨਵੀਂ ਤਾਜ਼ੀ ਕੋਈ?
ਬਸ ਵਧੀਆ, ਜਮਾ ਓਕੇ ਆ ਬਾਈ।
ਠੀਕ ਆ।
ਹਾਂ, ਗੁੱਡ ਲੈ ਜਮਾ ਪੂਰੀ।
ਹੋਰ ਭਰਜਾਈ ਦਾ ਸੁਭਾਅ ਠੀਕ ਆ?
ਹਾਂ, ਜਮਾ ਵਧੀਆ ਬਾਈ, ਵਧੀਆ, ਬਸ ਜਮਾ ਓਕੇ ਆ।
ਚੱਲ ਹਾਂ।
ਤੂੰ ਦੱਸ, ਜਾਂਦਾ ਹੁੰਦਾ ਕਾਲਜ ਕਿ ਜਾਂਦਾ ਨਹੀਂ ਹੁਣ?
ਹੋਰ ਨਾ ਯਾਰ, ਜਾਂਦੇ ਨਹੀਂ ਹੈਗੇ।
ਅੱਛਾ, ਕੀ ਗੱਲ ਆ?
ਹੂੰ। ਉਹੀ ਹਟ ਗਈ ਤੀ ਬਸ।
ਅੱਛਾ ਅੱਛਾ,
ਹੋਰ ਲਾਵੇਂਗਾ ਹੁਣ ਦੇਗਾ।
ਲਾ ਲਾ ਲਾ, ਕੋਈ ਚੱਕਰ ਨਹੀਂ, ਲਾ ਲਾ ਤੂੰ, ਲਾ ਲਾ, ਕੋਈ ਨਾ ਕੋਈ ਚੱਕਰ।
ਆ ਤੂੰ ਹੋਰ ਫਿਰ ਤੇਰੇ ਸਾਲ ਦੀ ਨਹੀਂ ਹੈਗੀ ਤੇਰੀ?
ਸਾਲੀ ਤਾਂ ਹੈਗੀ ਉਹਦੇ ਮਾਮੇ ਦੀ ਕੁੜੀ ਹੈ ਯਾਰ।
ਮੈਂ ਉਸੇ ਨਾਲ ਹੀ ਕਰਾ ਦੇ।
ਅੱਛਾ,
ਹੋਰ
ਕੋਈ ਨਾ ਪੁੱਛ ਲਾਂਗੇ।
ਹੋਰ ਪੁੱਛੀ ਯਾਰ।
ਤੇਰੀ ਭਰਜਾਈ ਦਾ ਫੋਨ ਆ ਗਿਆ। ਹਾਂ, ਉਹ ਬਸ ਮੈਂ ਆਉਣਾ ਆਉਣਾ, ਆ ਗਿਆ ਘਰੇ। ਓਕੇ, ਆਉਣਾ। ਚੱਲ ਸੁੱਖ, ਚੱਲੀਏ ਯਾਰ, ਤੇਰੀ ਭਾਬੀ ਦਾ ਫੋਨ ਆ ਗਿਆ ਯਾਰ।
ਚੱਲੀਏ ਫਿਰ। ਚੱਲ ਪੁੱਛੀ ਤੂੰ ਆ ਕੰਮ ਤਾਂ ਕਾਹਤੇ ਸੀ।
ਪੁੱਛਦਾ ਪੁੱਛ ਆਇਆ, ਮੈਂ ਤੈਨੂੰ ਲਾ ਦਿੰਦਾ। ਆ ਚੱਲ।
ਇਹਨਾਂ ਨੂੰ ਕੀ ਹੋ ਗਿਆ? ਇਹ ਚੁੱਪ ਚਪੀਤੇ ਲੰਘ ਗਏ ਅੰਦਰ। ਚਲ ਦੇਖਾਂ। ਸੱਤੀ ਆ ਗਏ ਤੁਸੀਂ?
ਹਾਂ ਹਾਂ, ਮੈਂ ਆ ਗਿਆ।
ਪਾਣੀ ਲੈ ਕੇ ਆਵਾਂ?
ਨਹੀਂ ਨਹੀਂ, ਬਸ ਮੈਂ ਨਹੀਂ ਪੀਣਾ।
ਮੈਨੂੰ ਐਂ ਕਿਉਂ ਲੱਗਿਆ ਜਿਵੇਂ ਸੱਤੀ ਨੇ ਡਰਿੰਕ ਕੀਤੀ ਹੁੰਦੀ ਆ। ਚਲ ਭੁਲੇਖਾ ਵੀ ਲੱਗ ਸਕਦਾ। ਸੱਤੀ, ਇਹ ਕਿਵੇਂ ਸੌਂ ਗਏ? ਸੱਤੀ,
ਹਾਂ। ਕੀ ਹੈ ਕੀ ਹੈ ਯਾਰ, ਪੈ ਜਾਓ ਯਾਰ, ਮੈਂ ਕੰਮ ਜਾਣਾ ਥੋੜਾ ਜਲਦੀ ਆ।
ਤੁਸੀਂ ਸੌਂ ਵੀ ਗਏ? ਜਦੋਂ ਇਹਨਾਂ ਨਾਲ ਕੋਈ ਕੰਮ ਦੀ ਗੱਲ ਕਰਨੀ ਹੁੰਦੀ ਹੈ ਉਦੋਂ ਇਹ ਨਹੀਂ ਹਾਜ਼ਰ ਹੁੰਦੇ। ਚਲ ਮੈਂ ਵੀ ਪਈ ਜਾਂਦੀ ਹਾਂ।
ਨਹੀਂ।
ਆਈ। ਹਾਂਜੀ।
ਓਏ ਯਾਰ, ਤੁਹਾਡੇ ਨਾਲ ਗੱਲ ਕਰਨੀ ਸੀਗੀ।
ਹਾਂਜੀ, ਦੱਸੋ।
ਓ ਯਾਰ, ਤੁਹਾਡੇ ਭਰਾ ਨੂੰ ਆਖੋ ਮੈਨੂੰ ਪੰਜ ਲੱਖ ਰੁਪਏ ਚਾਹੀਦਾ।
ਪੰਜ ਲੱਖ ਰੁਪਇਆ?
ਹਾਂ, ਮੈਨੂੰ ਲੋੜ ਆ ਯਾਰ।
ਪਰ ਤੁਹਾਨੂੰ ਪਤਾ ਤਾਂ ਹੈਗਾ ਵੀਰੇ ਨੇ ਤਾਂ ਮਸਾਂ ਆਪਣਾ ਵਿਆਹ ਕੀਤਾ ਗਾ, ਹੁਣ ਮੈਂ ਕਿੱਥੋਂ ਉਹਨਾਂ ਤੋਂ ਪੈਸੇ ਮੰਗਾਂ?
ਓ ਯਾਰ, ਮੈਨੂੰ ਲੋੜ ਆ, ਤੁਸੀਂ ਕਹਿ ਦਿਓ, ਤੁਸੀਂ ਫੋਨ ਕਰ ਦਿਓ, ਮੈਨੂੰ ਲੋੜ ਆ।
ਕਿਵੇਂ ਦੀਆਂ ਗੱਲਾਂ ਕਰਨ ਲੱਗ ਗਿਆ ਸੱਤੀ। ਪਹਿਲਾਂ ਤਾਂ ਕਹਿੰਦੇ ਸੀ ਸਾਨੂੰ ਕੁਝ ਚਾਹੀਦਾ ਨਹੀਂ ਹੈਗਾ, ਹੁਣ ਪੰਜ ਲੱਖ ਦੀ ਡਿਮਾਂਡ ਰੱਖ ਲਈ। ਦੱਸ ਮੈਂ ਵੀਰੇ ਨੂੰ ਫੋਨ ਕਰਕੇ ਕਿਵੇਂ ਕਹੂੰਗੀ? ਉਹਨਾਂ ਨੇ ਤਾਂ ਵਿਚਾਰਿਆਂ ਨੂੰ ਪਹਿਲਾਂ ਮੈਨੂੰ ਪੜ੍ਹਾਇਆ ਲਿਖਾਇਆ, ਫਿਰ ਵਿਆਹ ਤੇ ਇੰਨਾ ਖਰਚਾ ਕੀਤਾ। ਰੱਬਾ, ਕਿਹੜੇ ਮੋੜ ਤੇ ਲਿਆ ਕੇ ਖੜਾ ਤਾ ਤੂੰ ਮੈਨੂੰ। ਮੈਨੂੰ ਤਾਂ ਵੀਰੇ ਤੋਂ ਪੈਸੇ ਮੰਗਦੇ ਨੂੰ ਵੀ ਸ਼ਰਮ ਆਉਂਦੀ ਹੈ, ਉਹ ਤਾਂ ਵਿਚਾਰਾ ਪਹਿਲਾਂ ਹੀ ਕਰਜ਼ਾ ਇੰਨਾ ਚੱਕੀ ਬੈਠਾ।